ਬਹੁਤ ਭਰਾਵਾਂ ਨੂੰ ਤਾਂ ਪਤਾ ਹੋਊਗਾ। ਇੱਕ ਤਾਂ ਜਦੋਂ ਇੱਥੇ ਪੈਨ ਪਾਈ ਹੁੰਦੀ ਸੀ ਪੁਰਾਣੇ ਟਰੈਕਟਰਾਂ ਦੇ, ਸੰਗਲ ਹੋਣ ਕਰਕੇ ਜਦੋਂ ਟਾਇਰ ਨਾਲ ਲਿੰਕ ਵੱਜਦੀ ਸੀ ਤਾਂ ਪੈਨ ਚੱਕ ਕੇ ਟਾਇਰ ਬਾਹਰ ਮਾਰਦਾ ਸੀ। ਤਾਂ ਆਪਣੇ ਡੁੱਲਾ ਡੁੱਲਾ ਆ ਗਿਆ ਆਪਣਾ ਛੇ ਫੁੱਟ ਕੱਦ ਆ ਮਿੱਤਰੋ। ਤਾਂ ਤੁਸੀਂ ਦੇਖੋ ਵੀ ਕਿਸੇ ਹੱਦ 'ਚ ਵੀ ਜੇ ਆਪਾਂ ਪੈਰ ਉੱਪਰ ਵੀ ਰੱਖਦੇ ਹਾਂ ਤਾਂ ਵੀ ਸਟੀਅਰਿੰਗ ਨੂੰ ਜਿਹੜਾ ਆਪਣੇ ਗੋਡੇ ਜਾਂ ਕੋਈ ਤਕਲੀਫ ਨਹੀਂ ਆਉਂਦੀ ਗੀ। ਇਹਦੀ ਆਵਾਜ਼ ਚੈੱਕ ਕਰ ਸਕਦੇ ਥੋੜ੍ਹਾ ਜਿਹਾ ਤੁਹਾਨੂੰ। ਦੂਜਾ ਨੰਬਰ ਜਿਹੜੀ ਇਹਦੀ ਪਾਈਪ ਲਾਈਨ ਸੀਗੀ ਪਾਵਰ ਵਾਲੀ ਪਾਈਪ ਦੀ ਫਿਟਿੰਗ, ਉਹ ਇਸ ਤਰ੍ਹਾਂ ਜਾਂਦੀ ਸੀ ਇੱਥੋਂ, ਤਾਂ ਉਹ ਚੇਂਜ ਹੋ ਗਈ ਹੈ। ਉਹ ਤੁਸੀਂ ਦੇਖੋ ਵੀ ਥੱਲੇ ਦੀ ਕਰਤੀ ਹੈ ਉਹਦਾ ਬਸ ਕੋਈ ਜ਼ਿਆਦਾ। ਅਤੇ ਉਸ ਤੋਂ ਬਾਅਦ ਇੱਕ ਹੀਟਿੰਗ ਗਾਰਡ ਆ ਗਿਆ ਇਹਨੂੰ, ਮੇਨ ਹੀਟਿੰਗ ਗਾਰਡ ਦੇ ਨਾਲ ਇਹਦੀ ਇੱਕ ਤਾਂ ਲੁੱਕ ਸੋਹਣੀ ਬਣ ਗਈ, ਬਾਕੀ ਕੁਛ ਹੱਦ ਤੱਕ ਇਹ ਜਿਹੜੀ ਇੰਜਣ ਦੀ ਗਰਮ ਹਵਾ ਜਾਣੀ ਉਹ ਵੀ ਰੋਕੂਗਾ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਨਵੇਂ ਸਟਿੱਕਰਾਂ ਦੇ ਵਿੱਚ, ਦੇਸੀ ਭਾਸ਼ਾ ਦੇ ਵਿੱਚ ਕਹੀਏ ਤਾਂ ਤੁਹਾਨੂੰ ਛੱਤੀ ਤੀਹ ਸੁਪਰ ਪਲੱਸ ਦਿਖਾ ਰਹੇ ਹਾਂ ਟੀ ਐਕਸ। ਇਹਨੂੰ ਟੀ ਐਕਸ ਨਾਲ ਵੀ ਜਾਣਿਆ ਜਾਣਾ, ਇਹਦਾ ਨਾਂ ਜਿਹੜਾ ਟੀ ਐਕਸ ਫਿਰ ਚੱਲ ਪੈਣਾ ਦੁਬਾਰਾ। ਅਤੇ ਇਹਦੇ ਵਿੱਚ ਕੀ ਕੀ ਫਰਕ ਆਏ ਆ, ਮੋਟੇ ਮੋਟੇ ਆਪਾਂ ਫਰਕ ਤੁਹਾਨੂੰ ਦੱਸਾਂਗੇ। ਅਤੇ ਕੰਪਨੀ ਵੱਲੋਂ ਕੋਈ ਜ਼ਿਆਦਾ ਇੰਜਣ ਦੇ ਵਿੱਚ ਜਾਂ ਹੋਰ ਗੇਅਰ ਸਪੀਡਾਂ ਦੇ ਵਿੱਚ ਕੋਈ ਫਰਕ ਨਹੀਂ ਦਿੱਤਾ ਗਾ। ਜਿਵੇਂ ਮੇਨ ਤਾਂ ਆਪਾਂ ਇਹਦੀ ਬਾਹਰੀ ਲੁੱਕ ਦੀ ਗੱਲ ਕਰੀਏ ਤਾਂ ਸੀ ਆਰ ਡੀ ਆਈ ਵਾਂਗੂ ਇਹਦੀ ਲੁੱਕ ਆ, ਜਿਹੜੇ ਆਪਣੇ ਮਾਰਕੀਟ ਦੇ ਵਿੱਚ ਛਪੰਜਾ ਤੀਹ ਅਤੇ ਛਪੰਜਾ ਵੀਹ ਚੱਲ ਰਹੇ ਆ, ਸੇਮ ਉਹਨਾਂ ਵਾਂਗੂ ਇਹਦੇ ਜਿਹੜੀ ਲੁੱਕ ਆ ਗਈ ਹੈ ਨਵੇਂ ਮਾਡਲ ਦੀ ਤਰ੍ਹਾਂ। ਜਿਵੇਂ ਐਲ ਈ ਡੀ ਲਾਈਟਸ ਆ ਗਈਆਂ, ਫੈਂਡਰ ਲਾਈਟ ਆ ਗਈਆਂ ਇਹ, ਅਤੇ L E D main light ਆ ਗਈ ਆਪਣੀ ਫਰੰਟ ਵਾਲੀਆਂ, ਇਹ ਵੀ ਐਲ ਈ ਡੀ ਦੇ ਵਿੱਚ ਆ ਗਈਆਂ। ਅਤੇ ਉਸ ਤੋਂ ਬਾਅਦ ਤਾਂ ਜਿਵੇਂ ਜ਼ਿਆਦਾ ਆਪਾਂ ਨੂੰ ਦਿਖ ਰਿਹਾ ਤਾਂ ਸਲੈਂਸਰ ਦਿਖ ਰਿਹਾ। ਇਹ ਸਲੈਂਸਰ ਦੇ ਵਿੱਚ ਵੈਸੇ ਕੋਈ ਜ਼ਿਆਦਾ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਸੀ। ਜਿਵੇਂ ਤੁਹਾਨੂੰ ਪਤਾ ਆਪਣੇ ਕੋਲੇ ਵੀ ਹੋਲੈਂਡ ਹੀ ਆ, ਜਿਹੜਾ ਇਹਦਾ ਰੀਜਨਲ ਸਲੈਂਸਰ ਹੁੰਦਾ ਉਹਦੇ ਕਰਕੇ ਥੋੜ੍ਹੀ ਜਿਹੀ ਵਿਜੀਬਿਲਟੀ ਇਹਦੀ ਘੱਟਦੀ ਹੈ, ਕਿਉਂਕਿ ਉਹ ਥੋੜ੍ਹਾ ਜਿਹਾ ਚੜਾਈ ਦੇ ਵਿੱਚ ਹੁੰਦਾ ਆਵਾਜ਼ ਨੂੰ ਸਾਈਲੈਂਟ ਕਰਨ ਵਾਸਤੇ। ਤਾਂ ਹੁਣ ਕੰਪਨੀ ਨੇ ਇਹਨੂੰ ਬਾਹਰ ਕਰ ਦਿੱਤਾ, ਬਾਕੀ ਸਾਰਾ ਸੇਮ ਹੀ ਆ, ਤੁਸੀਂ ਦੇਖ ਸਕਦੇ ਆ। ਅਤੇ ਇੱਥੋਂ ਬਸ ਕੰਪਨੀ ਨੇ ਇਹਨੂੰ ਬਾਹਰ ਸਲੈਂਸਰ ਦੇ ਦਿੱਤਾ। ਇਹਦੀ ਆਵਾਜ਼ ਵੀ ਚੈੱਕ ਕਰਾਉਣੇ ਤੁਹਾਨੂੰ। ਅਤੇ ਬਾਕੀ ਸੋਲਾਂ ਨੌ ਅਠਾਈ ਦੇ ਵਿੱਚ ਅਤੇ ਛਿਆਲੀ ਐਚ ਪੀ ਦੀ ਜਿਹੜੀ ਪੀ ਟੂ ਹੈ, ਛਿਆਲੀ ਐਚ ਪੀ ਦੇ ਰਿਹਾ ਇਹ। ਅਤੇ ਬਾਕੀ ਜਿਵੇਂ ਸਪੈਸ਼ਲ ਐਡੀਸ਼ਨ ਨੂੰ ਇਹਦੇ ਵਿੱਚ ਆ ਰਿਹਾ ਸੀਗਾ ਆਪਣਾ ਐਕਸਟਰਨਲ ਜੈਕ ਆ ਰਿਹਾ ਸੀਗਾ ਲੈਫਟ ਕਪੈਸਿਟੀ ਵਾਸਤੇ, ਤਾਂ ਸੇਮ ਉਵੇਂ ਇਹਦੇ ਜੈਕ ਲੱਗਿਆ ਹੋਇਆ। ਅਤੇ ਜਿਵੇਂ ਆਪਣੇ ਪਹਿਲਾਂ ਵਾਲੇ ਮਾਡਲ ਆਉਂਦੇ ਸੀ ਉਹਨਾਂ ਦੇ ਵਿੱਚ ਇਹ ਚੀਜ਼ ਹੈ ਨਹੀਂ ਸੀ। ਬਾਕੀ ਹੱਬ ਰਿਡਕਸ਼ਨ ਸੇਮ ਉਹੀ ਆ ਜੋ ਮਾਰਕੀਟ ਦੇ ਵਿੱਚ ਪਹਿਲਾਂ ਟਰੈਕਟਰ 'ਤੇ ਚੱਲ ਰਹੀ ਹੈ। ਅਤੇ ਲੈਫਟ ਕਪੈਸਿਟੀ ਵਧਾਈ ਗਈ ਆ। ਉਸ ਤੋਂ ਬਾਅਦ ਇਹਦੇ ਸੰਗਲ ਬਹੁਤ ਟੁੱਟਦੇ ਸੀ, ਜਿਵੇਂ ਭਾਰੇ ਇੰਪਲੀਮੈਂਟ ਆ ਉੱਥੇ ਥੋੜ੍ਹਾ ਜਿਹਾ ਆਉਂਦੀ ਸੀ ਕਮੀ ਇਹਨਾਂ ਨੂੰ ਟੁੱਟਣ ਦੀ, ਸੋ ਜਲਦੀ ਨਹੀਂ ਟੁੱਟਦੇ ਸੀ ਪਰ ਕਈ ਕਈ ਵਾਰ ਝਟਕੇ 'ਤੇ ਉਹ ਟੁੱਟ ਜਾਂਦੇ ਸੀ। ਤਾਂ ਉਸ ਤੋਂ ਬਾਅਦ ਦੇਖੀਏ ਤਾਂ ਮਿੱਤਰੋ ਇਹ ਸਟੈਪਲਾਈਜ਼ਰ ਆ ਗਏ ਨਾ, ਸਟੈਪਲਾਈਜ਼ਰ ਵੀ ਬੋਲ ਦਿੰਦੇ ਆ ਕਈ ਹੋਰ ਭਰਾਵਾਂ ਨਾਲ ਨਾਵਾਂ ਨਾਲ ਜਾਣਦੇ ਹੋਣੇ ਕਈ ਭਰਾ।
ਤਾਂ ਇਹ ਵੀ ਕਾਫੀ ਮਜ਼ਬੂਤ ਲੱਗ ਰਿਹਾ, ਕੋਈ ਏਡੀ ਛੇਤੀ ਜੇ ਆਪਾਂ ਦੇਖੀਏ ਕੋਈ ਪਾਈਪ ਨਹੀਂ ਹੈਗੀ, ਕਾਫੀ ਮੋਟਾਈ ਦੇ ਵਿੱਚ ਜਿਹੜੀ ਲਾਈ ਹੋਈ ਹੈ। ਤਾਂ ਤੁਸੀਂ ਦੇਖੋ ਪੂਰੇ ਹੈਵੀ ਦੇ ਵਿੱਚ ਲੱਗੇ ਹੋਏ ਆ ਵੀ। ਤਾਂ ਮੇਨ ਇਹੀ ਜਿਹੜੇ ਥੋੜ੍ਹੇ ਫਰਕ ਹੈ। ਤੇ ਪਹਿਲਾਂ ਵਾਲੇ ਮਾਡਲਾਂ ਨਾਲੋਂ ਆਹ ਚੀਜ਼ ਤਾਂ ਥੱਲੇ ਆਉਣ ਲੱਗ ਹੀ ਗਈ ਸੀ। ਐਡੀਸ਼ਨ ਦੇ ਵਿੱਚ ਵੀ ਥੋੜ੍ਹਾ ਜਿਹਾ ਉੱਥੋਂ ਇਹਨਾਂ ਨੇ ਜਿਹੜਾ ਜੁਆਇੰਟ ਕਰਕੇ ਇਹਨਾਂ ਨੂੰ ਨੇੜੇ ਲਿਆਂਦਾ ਸੀ, ਕਿਉਂਕਿ ਪਹਿਲਾਂ ਵਾਲੇ ਹੌਲੈਂਡ ਦੇ ਵਿੱਚ ਅੱਗੇ ਜਾ ਕੇ ਇਹਨੂੰ ਜੁਆਇੰਟ ਕਰਨਾ ਬਹੁਤ ਔਖਾ ਹੁੰਦਾ ਸੀ, ਤਾਂ ਇਹ ਨੇੜੇ ਕਰਤਾ। ਹੋਰ ਕੋਈ ਜ਼ਿਆਦਾ ਮੇਜਰ ਫਰਕ ਹੈ ਨਹੀਂ ਗੇ। ਅਤੇ ਉਸ ਤੋਂ ਬਾਅਦ ਇੱਕ ਹੀਟਿੰਗ ਗਾਰਡ ਆ ਗਿਆ ਇਹਨੂੰ, ਮੇਨ ਹੀਟਿੰਗ ਗਾਰਡ ਦੇ ਨਾਲ ਇਹਦੀ ਇੱਕ ਤਾਂ ਲੁੱਕ ਸੋਹਣੀ ਬਣ ਗਈ, ਬਾਕੀ ਕੁਛ ਹੱਦ ਤੱਕ ਇਹ ਜਿਹੜੀ ਇੰਜਣ ਦੀ ਗਰਮ ਹਵਾ ਜਾਣੀ ਉਹ ਵੀ ਰੋਕੂਗਾ। ਅਤੇ ਪਲੇਟਫਾਰਮ ਜੇ ਦੇਖੀਏ ਤਾਂ ਇਹ ਕਾਫੀ ਉੱਚਾ ਹੋ ਗਿਆ ਪਹਿਲਾਂ ਵਾਲੇ ਨਾਲੋਂ, ਤਾਂ ਤੁਸੀਂ ਮੰਨੋ ਵੀ ਛੇ ਛੇ ਸੱਤ ਇੰਚ ਜਿਹੜੀ ਉਚਾਈ ਇਹਦੀ ਪਲੇਟਫਾਰਮ ਦੀ ਵੱਧ ਗਈ ਹੈ। ਅਤੇ ਉਸ ਤੋਂ ਬਾਅਦ ਪੈਡਲ ਤੁਸੀਂ ਦੇਖੋ, ਇਹਨਾਂ ਦਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਹੋ ਗਿਆ, ਜਿਵੇਂ ਆਹ ਬ੍ਰੇਕ ਲਾਈਟ ਜਿਹੜੀ ਲੱਗੀ ਹੁੰਦੀ ਇੱਥੋਂ ਚੇਂਜ ਹੋ ਗਿਆ। ਤਾਂ ਇੱਥੋਂ ਇੱਧਰੋਂ ਥੋੜ੍ਹਾ ਜਿਹਾ ਟਰੈਕਟਰ ਉੱਪਰਾ ਲੱਗਦਾ, ਕਿਉਂਕਿ ਆਪਾਂ ਪਹਿਲਾਂ ਵਾਲੀ ਲੁੱਕ ਨੂੰ ਬਾਹਲੇ ਸਾਲਾਂ ਤੋਂ ਉਹੀ ਲੁੱਕ ਦੇਖ ਰਹੇ ਸੀ ਆਪਾਂ। ਤਾਂ ਇੱਥੋਂ ਸਟਿੱਕਰ ਚੇਂਜ ਹੋਣ ਕਰਕੇ ਅਤੇ ਦੂਜੇ ਨੰਬਰ 'ਤੇ ਆਪਣਾ ਪਲੇਟਫਾਰਮ ਉੱਚਾ ਹੋਣ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਇੱਕ ਵਾਰੀ ਟਰੈਕਟਰ ਓਪਰਾ ਜਿਹਾ ਲੱਗਦਾ। ਬਾਕੀ ਟਰੈਕਟਰ ਇਹ ਮਨ ਨੂੰ ਫੇਰ ਉਵੇਂ ਜੱਚ ਜਾਣਾ। ਅਤੇ ਜੇ ਆਪਾਂ ਹੋਰ ਜਿੱਥੋਂ ਤੱਕ ਮੈਨੂੰ ਲੱਗ ਰਿਹਾ, ਵੈਸੇ ਕੰਪਨੀ ਨੇ ਮੈਨੂੰ ਇਹ ਚੀਜ਼ ਨਹੀਂ ਦੱਸੀ, ਪਰ ਇਹਦਾ ਜੇ ਗੇਅਰ ਬਾਕਸ ਜਿਹੜਾ ਕਲੱਚ ਤੋਂ ਅੱਗੇ ਇੱਧਰ ਦਾ ਆ ਗਿਆ ਆਪਣਾ ਹਿੱਸਾ ਹੈ ਨਾ, ਇਹ ਵੀ ਉੱਪਰ ਨੂੰ ਥੋੜ੍ਹਾ ਜਿਹਾ ਮੋਟਾ ਕਰਿਆ, ਜਿਵੇਂ ਆਮ ਇੱਦੋਂ ਪਤਲਾ ਲੱਗਦਾ ਹੁੰਦਾ ਮੈਨੂੰ। ਤਾਂ ਬਾਕੀ ਮਿੱਤਰੋ ਜਿਹੜੀਆਂ ਪਾਵਰ ਵਾਲੀਆਂ ਪਾਈਪਾਂ ਸੀਗੀਆਂ ਉਹ ਇੱਥੋਂ ਆਉਂਦੀਆਂ ਸੀ, ਇਹਨੂੰ ਪਹਿਲਾਂ ਆਪਾਂ ਖੋਲ੍ਹ ਕੇ ਵੀ ਦਿਖਾਉਣੇ ਆ ਤੁਹਾਨੂੰ। ਪਾਵਰ ਵਾਲੀ ਪਾਈਪ ਦੀ ਫਿਟਿੰਗ ਉਹ ਇਸ ਤਰ੍ਹਾਂ ਜਾਂਦੀ ਸੀ ਇੱਥੋਂ, ਤਾਂ ਉਹ ਚੇਂਜ ਹੋ ਗਈ ਹੈ। ਉਹ ਤੁਸੀਂ ਦੇਖੋ ਵੀ ਥੱਲੇ ਦੀ ਕਰਤੀ ਹੈ। ਉਹਦਾ ਬਸ ਕੋਈ ਜ਼ਿਆਦਾ ਉੱਥੇ ਨੁਕਸਾਨ ਨਹੀਂ ਸੀਗਾ, ਬਸ ਡੀਜ਼ਲ ਪੰਪ ਵੇਰੀ ਥੋੜ੍ਹੇ ਜਿਹੇ ਖਿਆਈ ਆਉਂਦੀ ਸੀ। ਜੇ ਡੀਜ਼ਲ ਪੰਪ ਨੂੰ ਖੋਲ੍ਹਣਾ ਤਾਂ ਬਹੁਤ ਇੱਥੇ ਹੱਥ ਪਾਉਣਾ ਬਹੁਤ ਔਖਾ ਹੁੰਦਾ ਸੀ। ਅਤੇ ਇਹ ਤਾਂ ਮਾਈਕੋ ਪੰਪ ਦੇ ਵਿੱਚ ਆ, ਅਤੇ ਇਹ ਤਾਂ ਹੁਣ ਬਹੁਤ ਆਮ ਟਰੈਕਟਰ ਵਾਂਗੂ ਸਾਦੇ ਵਾਂਗੂ ਖੋਲ੍ਹਣਾ ਸੌਖਾ ਜੇ ਇਹਨੂੰ ਕਦੇ ਖੋਲ੍ਹਣਾ ਵੀ ਹੈ ਤੁਸੀਂ ਤਾਂ। ਜਿਵੇਂ ਮਿੱਤਰੋ ਹੁਣ ਇਹ ਤੋਂ ਪਹਿਲਾਂ ਆਪਾਂ ਦੇਖਦੇ ਸੀਗੇ ਐਡੀਸ਼ਨ ਦੇ ਥੋੜ੍ਹਾ ਜਿਹਾ ਫਰਕ ਹੁੰਦਾ ਟਰਬੋ ਹੋਣ ਕਰਕੇ, ਇਹ ਨੋਨ ਟਰਬੋ ਆ, ਤਾਂ ਇਹਦਾ ਉਵੇਂ ਸੇਮ ਪੁਰਾਣੇ ਮਾਡਲ ਦੀ ਤਰ੍ਹਾਂ ਜਿਹੜਾ ਏਅਰ ਕਲੀਨਰ ਆ ਗਿਆ ਸਾਹਮਣੇ ਵਾਲਾ, ਜੋ ਆਪਾਂ ਦੇਖ ਰਹੇ ਹਾਂ ਵੀਡੀਓ ਦੇ ਵਿੱਚ, ਤੇਲ ਵਾਲਾ ਤੇਲ ਵਾਲਾ ਜਿਹੜਾ ਏਅਰ ਕਲੀਨਰ ਆ। ਜਿਵੇਂ ਹੁਣ ਐਡੀਸ਼ਨ ਨੂੰ ਟਰਬੋ ਟਰੈਕਟਰ ਨੂੰ ਸੁੱਕਾ ਆਉਂਦਾ ਸੀ, ਪਰ ਇਹਨੂੰ ਤੇਲ ਵਾਲਾ ਦਿੱਤਾ। ਹੁਣ ਬੜੇ ਭਰਾ ਇਹਨੂੰ ਲਾਹ ਕੇ ਸੁੱਕਾ ਕਰ ਦਿੰਦੇ, ਡਰਾਈ ਏਅਰ ਕਲੀਨਰ ਕਰ ਦਿੰਦੇ, ਪਰ ਉਹਦੇ ਨਾਲ ਕਿਤੇ ਮੈਨੂੰ ਇਹ ਚੀਜ਼ ਬੈਸਟ ਲੱਗਦੀ ਹੈ, ਤਾਂ ਇਹ ਚੀਜ਼ ਵਧੀਆ ਕਰਤੀ ਕੰਪਨੀ ਨੇ। ਉਸ ਤੋਂ ਬਾਅਦ ਬਸ ਇਹ ਤੁਸੀਂ ਦੇਖ ਹੀ ਰਹੇ ਆ ਜੀ, ਦੋ ਫਿਲਟਰ ਆ ਗਏ ਡਬਲ, ਅਤੇ ਆਪਣੇ ਸੈਲਫ ਉੱਤੇ ਕਵਰ ਆ ਗਿਆ। ਛੋਟੇ ਛੋਟੇ ਬਦਲਾਅ, ਆਹ ਚੀਜ਼ਾਂ ਦਾ ਫਰਕ ਆ ਥੋੜ੍ਹਾ ਜਿਹਾ। ਅਤੇ ਇਹ ਆਪਾਂ ਦੇਖ ਸਕਦੇ ਹਾਂ, ਇਹ ਜਿਵੇਂ ਨਵਾਂ ਟਰੈਕਟਰ ਐਡੀਸ਼ਨ ਆ ਰਿਹਾ ਉਹਦੇ ਵੀ ਇਸ ਤਰ੍ਹਾਂ ਆ ਰਿਹਾ, ਤਾਂ ਸੀ ਆਰ ਡੀ ਦੀ ਤਰ੍ਹਾਂ ਜ਼ਿਆਦਾਤਰ ਇਹਨੂੰ ਕਰ ਦਿੱਤਾ। ਅਤੇ ਬਾਕੀ ਇੱਧਰੋਂ ਜਗ੍ਹਾ ਸਾਰੀ ਖੁੱਲ੍ਹ ਗਈ ਆ, ਉੱਪਰ ਆ ਜਿਹਾ ਲੱਗ ਰਿਹਾ ਵਿੱਚੋਂ ਖਾਲੀ ਜਿਹਾ ਇਹ। ਅਤੇ ਬਾਕੀ ਉੱਪਰੋਂ ਤੁਹਾਨੂੰ ਦਿਖਾਉਣੇ ਆ ਆਪਾਂ।
ਜਿਹੜਾ ਪਲੇਟਫਾਰਮ ਹੈ ਇਹ ਥੋੜ੍ਹਾ ਜਿਹਾ ਚੜ੍ਹਨ ਦੇ ਵਿੱਚ ਸੌਖਾ ਕਰ ਦਿੱਤਾ, ਥੋੜ੍ਹਾ ਜਿਹਾ ਖੁੱਲ੍ਹਾ ਹੋ ਗਿਆ ਟਰੈਕਟਰ। ਅਤੇ ਬੈਠਣਾ ਵਿੱਚ ਜਿਵੇਂ ਪਹਿਲਾਂ ਵਾਲੀ ਸੀਟ 'ਤੇ ਕਹਿ ਦਿੰਦੇ ਸੀ ਬੰਦੇ ਸਾਡੇ ਪੈਰ ਨਹੀਂ ਪਹੁੰਚਦੇ, ਤਾਂ ਹੁਣ ਸੀਟ ਆ ਜਿਹੜੀ ਪਲੇਟਫਾਰਮ ਨਾਲ ਮੈਚ ਕਰਦੀ ਹੈ। ਲੈ ਅਤੇ ਹੁਣ ਉੱਪਰੋਂ ਇਹਦਾ ਬੈਠੇ ਦਾ ਸਿਸਟਮ ਤੁਸੀਂ ਐਂ ਦੇਖੋ, ਜਿਹੜਾ ਇਹਦਾ ਇੰਸਟਰੂਮੈਂਟ ਕਲਸਟਰ ਹੈ ਇਹ ਚੇਂਜ ਹੋ ਗਿਆ। ਤੁਹਾਨੂੰ ਆਪਾਂ ਸੁੱਚ ਲਾ ਕੇ ਸਟਾਰਟ ਕਰਕੇ ਵੀ ਦਿਖਾਉਣੇ ਆ। ਤਾਂ ਇਹ ਤਾਂ ਮਿੱਤਰੋ ਸੇਮ ਜਿਵੇਂ ਐਡੀਸ਼ਨ ਨੂੰ ਵੀ ਬਦਲ ਗਈ ਹੈ, ਇਹ ਚੀਜ਼ ਬਦਲ ਗਈ ਹੈ। ਅਤੇ ਜਿਹੜਾ ਇੰਸਟਰੂਮੈਂਟ ਕਲਸਟਰ ਆਪਣਾ ਮੀਟਰ ਦੇਸੀ ਭਾਸ਼ਾ ਦੇ ਵਿੱਚ ਕਹੀਏ ਤਾਂ ਇਹ ਵੀ ਚੇਂਜ ਹੋ ਗਿਆ। ਤੁਹਾਨੂੰ ਆਪਾਂ ਸਵਿਚ ਔਨ ਕਰਕੇ ਦਿਖਾਉਣੇ ਆ। ਇਹਦੇ ਥੱਲੇ ਜਿਹੜੀ ਚੋਕ ਦੇਖ ਰਹੇ ਹਾਂ ਆਪਾਂ, ਇਹ ਮਾਈਕੋ ਪੰਪ ਦੇ ਕਰਕੇ ਚੋਕ ਆ ਗਈ, ਬਾਕੀ ਥੱਲੇ ਖੁੱਲ੍ਹਾ ਡੁੱਲਾ ਆ ਗਿਆ। ਆਪਣਾ ਛੇ ਫੁੱਟ ਕੱਦ ਆ ਮਿੱਤਰੋ, ਤਾਂ ਤੁਸੀਂ ਦੇਖੋ ਵੀ ਕਿਸੇ ਹੱਦ 'ਚ ਵੀ ਜੇ ਆਪਾਂ ਪੈਰ ਉੱਪਰ ਵੀ ਰੱਖਦੇ ਹਾਂ ਤਾਂ ਵੀ ਸਟੀਅਰਿੰਗ ਨੂੰ ਜਿਹੜਾ ਆਪਣੇ ਗੋਡੇ ਜਾਂ ਕੋਈ ਤਕਲੀਫ ਨਹੀਂ ਆਉਂਦੀ ਗੀ ਇੰਨਾ, ਅਤੇ ਜੇ ਥੱਲੇ ਰੱਖਦੇ ਹਾਂ ਤਾਂ ਫਿਰ ਤਾਂ ਬਹੁਤ ਈਜੀ ਆਪਾਂ ਇਹਨੂੰ ਡਰਾਈਵ ਕਰ ਸਕਦੇ ਹਾਂ। ਗੇਅਰ ਸ਼ਿਫਟ ਉਵੇਂ ਹੁੰਦੇ ਆ ਸਾਰਾ ਕੁਛ, I P T O clutch same ਹੀ ਆ, ਅਤੇ ਹੋਰ ਕੋਈ ਜ਼ਿਆਦਾ ਖਾਸ ਡਿਫਰੈਂਸ ਹੈ ਨਹੀਂ ਗਾ, ਇੱਧਰੋਂ ਵੀ ਸੇਮ ਹੈ। ਹੁਣ ਤੁਹਾਨੂੰ ਆਪਾਂ ਸਟਾਰਟ ਕਰਕੇ ਦਿਖਾਉਣੇ ਆ ਮਿੱਤਰੋ, ਇਹਦੀ ਚਾਬੀ ਲਾ ਕੇ। ਪਹਿਲੇ ਲੋ ਦੇ ਵਿੱਚ ਤੋਰਾ ਇਹਦਾ। ਜਿਹੜਾ ਇਹ ਲੀਵਰ ਆ ਇਹ ਉੱਚਾ ਕਰਤਾ ਕਾਫੀ, ਦੇਖੋ ਤੁਸੀਂ ਪੂਰਾ ਮਗਰਾੜ ਦੇ ਇੱਥੇ ਬਰਾਬਰ ਆਉਣ ਲੱਗ ਗਿਆ। ਜੇ ਪਹਿਲਾਂ ਵਾਲਿਆਂ ਦੇ ਸੀ ਤਾਂ ਉਹ ਇੰਨਾ ਨੀਵਾਂ ਰਹਿ ਜਾਂਦਾ ਸੀ, ਤਾਂ ਹੁਣ ਇਹਦੇ ਬਰਾਬਰ ਆਉਂਦਾ। ਨਿੱਕੇ ਨਿੱਕੇ ਫਰਕ ਹੈਗੇ ਆ, ਹੋਰ ਕੋਈ ਜ਼ਿਆਦਾ ਫਰਕ ਹੈ ਨਹੀਂਗਾ। ਤੇ ਆ ਇਹਦੀ ਆਵਾਜ਼ ਚੈੱਕ ਕਰ ਸਕਦੇ ਥੋੜ੍ਹਾ ਜਿਹਾ ਤੁਹਾਨੂੰ।
ਆਵਾਜ਼ ਮਿੱਤਰੋ ਪੂਰੀ ਚੇਂਜ ਹੋ ਗਈ ਹੈ, ਇੰਜਣ ਦੀ ਆਵਾਜ਼ ਦਾ ਵੀ ਥੋੜ੍ਹਾ ਜਿਹਾ ਫਰਕ ਲੱਗ ਰਿਹਾ ਥੋੜ੍ਹਾ ਜਿਹਾ। ਬਾਕੀ ਤੁਸੀਂ ਦੱਸੋ ਤੁਹਾਡਾ ਤਜਰਬਾ ਕੀ ਕਹਿੰਦਾ। ਥੋੜ੍ਹਾ ਜਿਹਾ ਆਵਾਜ਼ ਦੇ ਵਿੱਚ ਅੰਤਰ ਹੈਗਾ ਤੇ ਬਾਕੀ ਸਾਰਾ ਸੇਮ ਹੀ ਆ। ਜੈਕ ਲੱਗਣ ਦੇ ਬਾਵਜੂਦ ਵੀ ਰੀਜਨਲ ਟਰੈਕਟਰ ਨਾ ਤਾਂ ਯਕਦਮ ਥੱਲੇ ਗਈ ਲੈਫਟ ਤੇ, ਪਰ ਆਮ ਜਦੋਂ ਆਪਾਂ ਜੈਕ ਲਵਾ ਲੈਂਦੇ ਹਾਂ ਕਈ ਟਰੈਕਟਰਾਂ ਦਾ ਮੈਂ ਦੇਖਿਆ ਲੈਂਕਾਂ ਮੁੜ ਕੇ ਸੱਟਦਾ ਹੀ ਬਹੁਤ ਹੌਲੀ ਸਪੀਡ ਨਾਲ, ਨਾਲੇ ਅੱਗੋਂ ਉਹਨਾਂ ਨੇ ਸੈਟਿੰਗ ਕਰੀ ਹੁੰਦੀ ਹੈ। ਆਹ ਤਾਂ ਇਹਦਾ ਦੋ ਹਜ਼ਾਰ ਤੋਂ ਹੀ ਆਈ ਜਾਂਦਾ ਫੰਕਸ਼ਨ, ਇੰਨਾ ਪੁਰਾਣਾ। ਆਹ ਚੀਜ਼ ਮਰ ਗਈ ਮਿੱਤਰੋ। ਇੱਕ ਜਿਹੜਾ ਵੱਡਾ ਰੋਗ ਆ ਨਾ, ਆਹ ਬਹੁਤ ਸੀਗਾ, ਬਹੁਤ ਭਰਾਵਾਂ ਨੂੰ ਤਾਂ ਪਤਾ ਹੋਊਗਾ। ਇੱਕ ਤਾਂ ਜਦੋਂ ਇੱਥੇ ਪੈਨ ਪਾਈ ਹੁੰਦੀ ਸੀ ਪੁਰਾਣੇ ਟਰੈਕਟਰਾਂ ਦੇ, ਸੰਗਲ ਹੋਣ ਕਰਕੇ ਜਦੋਂ ਟਾਇਰ ਨਾਲ ਲਿੰਕ ਵੱਜਦੀ ਸੀ ਤਾਂ ਪੈਨ ਚੱਕ ਕੇ ਟਾਇਰ ਬਾਹਰ ਮਾਰਦਾ ਸੀ। ਤਾਂ ਆਪਣੇ ਵੀ ਅੰਦਰ ਬਾਹਰ ਢੇਡੀਆਂ ਵੈਲਡ ਕਰਾਈਆਂ ਸੀ ਦੁਬਾਰਾ, ਫਿਰ ਜਿਹੜੀ ਲਿੰਕ ਦੇ ਵਿੱਚ ਪੈਨ ਖੜ੍ਹਦੀ ਸੀ। ਜਦੋਂ ਇੱਧਰ ਖਾਲੀ ਟਰੈਕਟਰ ਤੁਸੀਂ ਲੈ ਕੇ ਜਾਣਾ ਕਿਤੇ ਵੀ, ਜਾਂ ਤਾਂ ਵਿੱਚ ਸੰਗਲੀ ਜਾਂ ਇੱਕ ਇਹਨਾਂ ਦੀ ਪੱਟੀ ਆਉਂਦੀ ਸੀ ਛੋਟੀ ਜਿਹੀ ਰਬੜ ਦੀ, ਉਹ ਪਾਉਣੀ ਪੈਂਦੀ ਸੀ। ਫਿਰ ਇਹਨੂੰ ਟਰੈਕਟਰ ਨੂੰ ਆਪਾਂ ਬਿਨਾਂ ਇੰਪਲੀਮੈਂਟ ਤੋਂ ਜਾਂ ਬਿਨਾਂ ਡਰਾਈਵਰ ਤੋਂ ਕਿਤੇ ਲਿਜਾ ਸਕਦੇ ਸੀ, ਨਹੀਂ ਇਹ ਲਿੰਕਾਂ ਟਾਇਰਾਂ ਦੇ ਵਿੱਚ ਹੀ ਵੱਜਦੀਆਂ ਹੁੰਦੀਆਂ ਸੀ। ਅਤੇ ਬਾਕੀ ਠੀਕ ਹੈ ਜੀ, ਸੇਮ ਆ ਟਰੈਕਟਰ। ਬਾਕੀ ਤੁਸੀਂ ਦੱਸੋ ਮਿੱਤਰੋ, ਤੁਹਾਨੂੰ ਲੁੱਕ ਇਹ ਚੰਗੀ ਲੱਗਦੀ ਹੈ ਜਾਂ ਪੁਰਾਣੀ?